ਦਿੱਲੀ 'ਚ ਭਾਜਪਾ ਦੀ ਵਾਪਸੀ, ਨਵਾਂ ਮੁੱਖ ਮੰਤਰੀ, ਮੰਤਰੀ ਮੰਡਲ ਤੇ ਭਵਿੱਖੀ ਯੋਜਨਾਵਾਂ। ਦਿੱਲੀ ਚੋਣਾਂ ਦੇ ਨਤੀਜੇ ਨਾਲ ਭਾਜਪਾ ਨੇ ਸਤਾਈ ਸਾਲ ਬਾਅਦ ਰਾਜਧਾਨੀ ਵਿੱਚ ਆਪਣੀ ਸਰਕਾਰ ਬਣਾਉਣ ਦਾ ਇਤਿਹਾਸ ਰਚ ਦਿੱਤਾ। ਹੁਣ ਪੂਰਾ ਧਿਆਨ ਨਵੇਂ ਮੁੱਖ ਮੰਤਰੀ ਦੀ ਚੋਣ ਅਤੇ ਸਰਕਾਰ ਦੀ ਰਚਨਾ 'ਤੇ ਹੈ। ਕੌਣ ਹੋਵੇਗਾ ਦਿੱਲੀ ਦਾ ਨਵਾਂ ਮੁੱਖ ਮੰਤਰੀ? ਭਾਜਪਾ ਦੀ ਰਣਨੀਤੀ ਦੇ ਤਹਿਤ ਦਿੱਲੀ ਦਾ ਮੁੱਖ ਮੰਤਰੀ ਚੁਣਨ ਸਮੇਂ ਵੱਖ-ਵੱਖ ਗਣਨਾ 'ਤੇ ਗੌਰ ਕੀਤਾ ਜਾ ਰਿਹਾ ਹੈ। ਪ੍ਰਵੇਸ਼ ਵਰਮਾ, ਜਿਨ੍ਹਾਂ ਨੇ ਨਵੀਂ ਦਿੱਲੀ ਸੀਟ ਤੋਂ ਅਰਵਿੰਦ ਕੇਜਰੀਵਾਲ ਨੂੰ ਹਰਾਇਆ, ਸਭ ਤੋਂ ਮਜ਼ਬੂਤ ਦਾਅਵੇਦਾਰ ਹਨ। ਪਰ ਭਾਜਪਾ ਪੂਰਬੀ ਪੰਜਾਬ ਦੇ ਵੋਟ ਬੈਂਕ ਨੂੰ ਧਿਆਨ 'ਚ ਰੱਖਦੇ ਹੋਏ ਮਨੋਜ ਤਿਵਾਰੀ ਨੂੰ ਵੀ ਅੱਗੇ ਲਿਆਉਣ ਦੀ ਯੋਜਨਾ ਬਣਾ ਰਹੀ ਹੈ। ਇਸ ਦੇ ਨਾਲ-ਨਾਲ ਇੱਕ ਸਿੱਖ ਮੁੱਖ ਮੰਤਰੀ ਦੇ ਚਰਚੇ 'ਤੇ ਵੀ ਵਿਚਾਰ ਕੀਤਾ ਜਾ ਰਿਹਾ ਹੈ, ਜਿਸ ਲਈ ਮਨਜਿੰਦਰ ਸਿੰਘ ਸਿਰਸਾ ਜਾਂ ਅਰਵਿੰਦਰ ਸਿੰਘ ਲਵਲੀ ਦਾ ਨਾਮ ਚੱਲ ਰਿਹਾ ਹੈ। ਮੁੱਖ ਮੰਡਲ 'ਚ ਕੌਣ-ਕੌਣ ਹੋਵੇਗਾ? ਭਾਜਪਾ ਦੀ ਮੰਤਰੀ ਮੰਡਲ ਦੀ ਚੋਣ ਦਿੱਲੀ ਦੀ ਜਾਤੀਗਤ ਅਤੇ ਸਿਆਸੀ ਸੰਤੁਲਨ 'ਤੇ ਆਧਾਰਿਤ ਹੋਵੇਗੀ। ਉਹ ਹਰੇਕ ਵੋਟ ਬੈਂਕ ਨੂੰ ਸੰਤੁਸ਼ਟ ਕਰਨਾ ਚਾਹੁੰਦਾ ਹੈ, ਜਿਸ ਵਿੱਚ ਗੁੱਜਰ, ਪੂਰਬੀ ਭਾਰਤੀ, ਪੰਜਾਬੀ ਅਤੇ ਦਲਿਤ ਸਮਾਜ ਦੇ ਪ੍ਰਤੀਨਿਧੀ ਨੂੰ ਸਮਾਵੇਸ਼ ਕੀਤਾ ਜਾਵੇਗਾ। ਹੋ ਸਕਦਾ ਹੈ ਕਿ ਬੜੇ ਆਗੂ ਜਿਵੇਂ ਕਿ ਵਿਜੇਂਦਰ ਗੁਪਤਾ, ਰਮਵੀਰ ਬਿਧੂੜੀ ਜਾਂ ਹਰਸ਼ਵਰਧਨ ਵਰਗਿਆਂ ਨੂੰ ਵੀ ਵੱਡੀ ਜ਼ਿੰਮੇਵਾਰੀ ਦਿੱਤੀ ਜਾਵੇਗੀ। ਸਹੁੰ ਚੁੱਕਣ ਸਮਾਰੋਹ ਕਦੋਂ ਤੇ ਕਿੱਥੇ ਹੋਵੇਗਾ? ਦਿੱਲੀ ਦੀ ਵਿਸ਼ੇਸ਼ ਸਥਿਤੀ ਦੇ ਕਾਰਨ ਨਵੇਂ ਮੁੱਖ ਮੰਤਰੀ ਦੀ ਨਿਯੁਕਤੀ ਲਈ ਰਾਸ਼ਟਰਪਤੀ ਦੀ ਮਨਜ਼ੂਰੀ ਲੋੜੀਂਦੀ ਹੈ। ਪਰ ਪ੍ਰਧਾਨ ਮੰਤਰੀ narendra modi ਬਾਰਾਂ ਤੋਂ ਤੇਰਾਂ ਫਰਵਰੀ ਨੂੰ ਅਮਰੀਕਾ ਵਿੱਚ ਹੋਣ ਕਰਕੇ ਇਹ ਸਮਾਗਮ ਉਹਨਾਂ ਦੀ ਵਾਪਸੀ ਤੋਂ ਬਾਅਦ ਹੋਣ ਦੀ ਸੰਭਾਵਨਾ ਹੈ। ਇਹ ਸ਼ਪਥ ਸਮਾਰੋਹ ਰਾਮਲੀਲਾ ਮੈਦਾਨ ਜਾਂ ਲਾਲ ਕਿਲ੍ਹੇ 'ਤੇ ਹੋ ਸਕਦਾ ਹੈ। ਸਹੁੰ ਚੁੱਕ ਸਮਾਰੋਹ 'ਚ ਕੌਣ-ਕੌਣ ਹੋਵੇਗਾ ਸ਼ਾਮਿਲ? ਇਹ ਸਮਾਰੋਹ ਭਾਜਪਾ ਲਈ ਇੱਕ ਵੱਡੀ ਸ਼ਕਤੀ ਪ੍ਰਦਰਸ਼ਨ ਹੋਵੇਗਾ। ਪ੍ਰਧਾਨ ਮੰਤਰੀ narendra modi, ਗ੍ਰਹਿ ਮੰਤਰੀ ਅਮਿਤ ਸ਼ਾਹ, ਭਾਜਪਾ ਦੇ ਰਾਜਾਂ ਦੇ ਮੁੱਖ ਮੰਤਰੀ, ਉੱਚ ਪਦ ਅਧਿਕਾਰੀ ਅਤੇ ਹੋਰ ਵੱਡੇ ਨੇਤਾ ਇਸ ਵਿੱਚ ਸ਼ਾਮਿਲ ਹੋਣਗੇ। ਉਮੀਦ ਹੈ ਕਿ ਇਹ ਸੱਦਾ ਅਰਵਿੰਦ ਕੇਜਰੀਵਾਲ ਨੂੰ ਵੀ ਦਿੱਤਾ ਜਾ ਸਕਦਾ ਹੈ, ਜੋ aam aadmi party ਦੇ ਮੁਖੀ ਹਨ। ਭਾਜਪਾ ਦੀ ਦਿੱਲੀ ਤੇ ਪੰਜਾਬ ਲਈ ਅਗਲੀ ਰਣਨੀਤੀ। ਦਿੱਲੀ 'ਚ ਭਾਜਪਾ ਦੀ ਸਰਕਾਰ ਬਣਾਉਣ ਤੋਂ ਬਾਅਦ ਪਾਰਟੀ ਹੁਣ ਪੰਜਾਬ 'ਤੇ ਧਿਆਨ ਕੇਂਦਰ ਕਰ ਸਕਦੀ ਹੈ। aam aadmi party ਦੀ ਪੰਜਾਬ ਸਰਕਾਰ ਨੂੰ ਅਸਥਿਰ ਕਰਨ ਲਈ ਨਵੀਆਂ ਯੋਜਨਾਵਾਂ ਬਣ ਰਹੀਆਂ ਹਨ। ਇਹ ਸੰਭਵ ਹੈ ਕਿ ਆਉਣ ਵਾਲੇ ਮਹੀਨਿਆਂ 'ਚ ਪੰਜਾਬ ਦੀ ਰਾਜਨੀਤੀ 'ਚ ਵੱਡੇ ਬਦਲਾਅ ਹੋਣਗੇ। ਨਤੀਜਾ: ਭਾਜਪਾ ਨੇ ਦਿੱਲੀ ਦੀ ਰਾਜਨੀਤੀ ਵਿੱਚ ਆਪਣੀ ਸ਼ਕਤੀ ਮਜ਼ਬੂਤ ਕਰ ਲਈ ਹੈ।